ਇੱਕ ਸੁੰਨੀ ਗਲੀ ਤੇ ਉੱਪਰੋਂ ਸਿਖਰ ਦੁਪਹਿਰ, ਤਾਂ ਬੰਦੇ ਨੇ ਚੁੱਕਿਆ ਅਜਿਹਾ ਫਾਇਦਾ ਜਿਹਦੀਆਂ ਤਸਵੀਰਾਂ ਦੇਖ ਸਰਦਾਰ ਵਿਅਕਤੀ ਹੱਕਾ ਬੱਕਾ ਰਹਿ ਗਿਆ। ਜੇਕਰ ਤੁਸੀਂ ਵੀ ਆਪਣੇ ਘਰਾਂ ਦੇ ਬਾਹਰ ਇਸ ਤਰੀਕੇ ਦੇ ਨਾਲ ਆਪਣੇ ਵਾਹਨ ਰੱਖ ਕੇ ਬੇਫਿਕਰ ਹੋ ਜਾਂਦੇ ਹੋ ਤਾਂ ਆਹ ਵੀਡੀਓ ਜ਼ਰਾ ਗੌਰ ਨਾਲ ਦੇਖ ਲਿਓ, ਕਿਵੇਂ ਇੱਕ ਵਿਅਕਤੀ ਗਲੀ ਦੇ ਵਿੱਚ ਆਉਂਦਾ ਤੇ ਆਟੋ ਨੂੰ ਸਟਾਰਟ ਕਰਕੇ ਉੱਥੋਂ ਲੈ ਕੇ ਫਰਾਰ ਹੋ ਜਾਂਦਾ ਹੈ ਤੇ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਮਾਮਲਾ amritsar ਦੇ ਸੁਲਤਾਨ ਵਿੰਡ ਏਰੀਏ ਦੇ ਬਸੰਤ ਨਗਰ ਦਾ ਹੈ, ਜਿੱਥੇ ਦਿਨ ਦਿਹਾੜੇ ਇੱਕ 80 ਸਾਲਾਂ ਬਜ਼ੁਰਗ ਮਹਿੰਦਰ ਸਿੰਘ ਦਾ ਬੈਟਰੀ ਵਾਲਾ ਆਟੋ ਰਿਕਸ਼ਾ ਚੋਰੀ ਕਰਕੇ ਫਰਾਰ ਹੋ ਗਿਆ। ਬਜ਼ੁਰਗ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ, ਉਸਦੇ ਦੋ ਬੱਚੇ ਨੇ, ਇੱਕ ਬੇਟਾ 45 ਸਾਲ ਦਾ ਜੋ ਮੰਦਬੁੱਧੀ ਹੈ ਤੇ ਇੱਕ ਬੇਟੀ ਉਹ ਵੀ ਬਿਮਾਰ ਰਹਿੰਦੀ ਹੈ ਅਤੇ ਰੋਜ਼ੀ ਰੋਟੀ ਵਾਸਤੇ ਇੱਕੋ ਸਾਧਨ ਸੀ ਤੇ ਚੋਰ ਉਹ ਵੀ ਚੋਰੀ ਕਰਕੇ ਲੈ ਗਏ। ਉੱਥੇ ਗੁਆਂਢੀਆਂ ਨੇ ਦੱਸਿਆ ਕਿ ਇਹ ਪਰਿਵਾਰ ਬਹੁਤ ਹੀ ਸਧਾਰਨ ਹੈ।
ਮਹਿੰਦਰ ਸਿੰਘ, ਸੁਲਤਾਨ ਰੋਡ, ਗਲੀ ਨੰਬਰ 1, ਬਸੰਤ ਨਗਰ।
ਕਿੱਥੇ ਰਹਿੰਦੇ ਹੋ? ਕੀ ਮਾਮਲਾ ਮਹਿੰਦਰ ਜੀ?
ਮਾਮਲਾ ਇਹ, ਮੈਂ ਰੋਟੀ ਖਾਣ ਆਇਆ ਦੁਪਹਿਰੇ 1 ਵਜੇ ਘਰ, ਅਤੇ ਰੋਟੀ ਖਾਣ ਤੋਂ ਬਾਅਦ 2 ਵਜੇ ਮੈਂ ਬਾਹਰ ਨਿਕਲਿਆ ਵਾਂ ਅਤੇ ਮੇਰਾ ਬੈਟਰੀ ਰਿਕਸ਼ਾ ਚੋਰੀ ਹੋ ਚੁੱਕਾ ਸੀ।
ਹੂੰ। ਕਿੰਨੇ?
ਕਿੰਨੇ ਚਿਰ ਤੋਂ ਕੰਮ ਕਰਦੇ ਆ ਰਿਕਸ਼ਾ ਚਲਾਉਣ ਦਾ?
ਆਹ ਹੋ ਗਏ 3-4 ਸਾਲ।
ਤੇ ਪਰਿਵਾਰ ਕਿੱਦਾਂ ਪਾਲਦੇ ਹੋ? ਪਰਿਵਾਰ 'ਚ ਜੀ ਕੌਣ ਕੌਣ ਘਰ 'ਚ?
ਪਰਿਵਾਰ 'ਚ ਦੋ ਮੰਦਬੁੱਧੀ ਬੱਚੇ ਆ ਅਤੇ ਜਨਾਨੀ ਬਿਮਾਰ ਰਹਿੰਦੀ ਏ ਅਤੇ ਗੁਜ਼ਾਰਾ ਔਖਾ ਹੀ ਆ।
ਰਿਕਸ਼ਾ ਆਪਣਾ ਸੀ ਜਾਂ ਰੈਂਟ ਤੇ ਚਲਾਉਂਦੇ?
ਆਪਣਾ ਸੀ।
ਆਪਣਾ ਲਿਆ ਸੀ?
ਤੇ ਰੋਜ਼ ਦੀ ਦਿਹਾੜੀ ਬਣ ਜਾਂਦੀ ਸੀ ਸੱਜੀ ਜੋਗੀ?
ਨਾ ਆਪਾਂ ਦਿਹਾੜੀ 80 ਸਾਲ ਦੀ ਉਮਰ ਹੋ ਗਈ, ਇੰਨੀ ਮਿਹਨਤ ਹੁੰਦੀ ਨਹੀਂ ਆਪਣੇ ਕੋਲੋਂ ਜਿਵੇਂ ਮੁੰਡੇ ਖੁੰਡੇ ਅੱਜ ਕੱਲ੍ਹ ਕਰਦੇ ਆ।
ਹੂੰ।
ਸਾਡਾ ਉਹ 2-4 ਘੰਟੇ ਚਲਾਉਣੀ ਮੈਂ।
ਜਿਹੜੇ ਬੱਚੇ ਆ ਉਹ ਕਿੰਨੇ ਚਿਰ ਦੇ ਆ ਜਵਾਨ?
ਇੱਕ 45 ਸਾਲ ਦਾ, ਇੱਕ 42 ਸਾਲ ਦਾ।
ਤੁਹਾਡੇ ਸਿਰ ਤੇ ਚੱਲਣ ਡਿਆ ਪਰਿਵਾਰ?
ਹਾਂ ਹਾਂਜੀ, ਮੇਰੇ ਸਿਰ 'ਤੇ ਚੱਲਦਾ ਪਰਿਵਾਰ, ਮਾੜੀ ਮੋਟੀ ਰੋਟੀ ਚੱਲਦੀ ਸਾਡੀ।
ਦੱਸੋ।
ਸਵੇਰੇ ਕਿੰਨੇ ਵਜੇ ਘਰੋਂ ਨਿਕਲਦੇ ਕੰਮ ਤੇ, ਕਿੰਨੇ ਵਜੇ ਕੰਮ ਕਰਦੇ?
ਮੇਰਾ ਕੋਈ ਟਾਈਮ ਨਹੀਂ, ਜਦੋਂ ਸਰੀਰ ਕਾਇਮ ਹੋਇਆ ਵੀ ਚੱਲੀਏ ਯਾਰ ਬਾਹਰ ਕੋ।
ਕੋਈ ਵੀਡੀਓ ਹੈ ਸੀਸੀਟੀਵੀ?
ਹਾਂਜੀ,
ਸੀਸੀਟੀਵੀ ਵੀਡੀਓ ਹੈ?
ਸਿਸਟਰ ਦੀ
ਵੀਡੀਓ ਚੋਰੀ ਹੁੰਦੇ ਦੀ।
ਚੋਰ ਦੀ ਵੀਡੀਓ ਹੈਗੀ ਸੀਸੀਟੀਵੀ?
ਇਹਨਾਂ ਕੋਲ ਹੈਗੀ।
ਕੀ ਮੰਗ ਕਰਦੇ ਹੋ?
ਸਾਡੀ ਬੈਟਰੀ ਰਿਕਸ਼ਾ ਛੇਤੀ ਛੇਤੀ ਲੱਭ ਕੇ ਦਿੱਤਾ ਜਾਵੇ।
ਪੁਲਿਸ ਨੂੰ ਦਿੱਤੀ ਕੰਪਲੇਂਟ?
ਹਾਂਜੀ, ਪੁਲਿਸ ਨੂੰ ਦਿੱਤੀ ਕੰਪਲੇਂਟ।
ਹਾਂਜੀ, ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਛੇਤੀ ਤੋਂ ਛੇਤੀ ਸਾਨੂੰ ਰਿਕਸ਼ਾ ਮਿਲ ਜਾਏ।
ਜਸਪਾਲ ਸਿੰਘ। ਬਾਪੂ ਜੀ ਦਾ ਆਟੋ ਹੋ ਗਿਆ ਚੋਰੀ। ਬੜੀ ਦੁੱਖ ਵਾਲੀ ਗੱਲ ਹੈ। ਦਿਨੇ ਦਿਹਾੜੇ ਬੰਦਾ ਆਉਂਦਾ ਵਾ ਬੇਖੌਫ ਹੋ ਕੇ ਤੇ ਚਾਬੀ ਲਾ ਕੇ ਤੇ ਗਾਂਹ ਜਾਂਦਾ ਵਾ। ਉਹ ਵਿਚਾਰੇ ਗਰੀਬ ਇਨਸਾਨ ਨੇ, ਹੁਣ ਉਹ ਰੋਟੀ ਕਿੱਥੋਂ ਖਾਣਗੇ? ਇਸ ਕਰਕੇ ਮੇਰੀ ਤੇ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਇਹਨਾਂ ਦੀ ਹੈਲਪ ਕੀਤੀ ਜਾਵੇ। ਜਿਸ ਤਰ੍ਹਾਂ ਵੀ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਆ ਜੀ।
ਪਰਿਵਾਰ ਦੇ ਕੀ ਹਾਲਾਤ ਨੇ? ਕੌਣ ਕੌਣ
ਪਰਿਵਾਰ 'ਚ ਇਹਨਾਂ ਦੇ ਦੋ, ਇੱਕ ਬੇਟਾ ਇੱਕ ਬੇਟੀ ਤੇ ਇੱਕ ਬੇਟਾ ਇਹਨਾਂ ਦਾ ਵੱਖਰਾ ਵਾ। ਬਾਕੀ ਜੋ ਵੀ ਆ ਬਾਪੂ ਜੀ ਕਮਾਉਂਦੇ ਸੀ।
ਜਿਹੜਾ ਬੇਟੀ ਤੇ ਬੇਟੇ ਨੂੰ ਹੋਇਆ ਕੀ ਆ?
ਇਹ ਬਰਥ ਤੋਂ ਹੀ ਇੱਦਾਂ ਦੇ, ਜਮਾਂਦਰੂ ਹੀ ਇੱਦਾਂ ਦੇ ਆ, ਸ਼ੁਰੂ ਤੋਂ ਅਸੀਂ ਦੇਖਦੇ ਆਏ ਆ, ਰੱਬ ਰੂਪ ਹੀ ਹੈ, ਰੱਬ ਰੂਪ ਬੰਦੇ ਨੇ।
ਤੇ ਜ਼ਿੰਮੇਵਾਰੀ ਕਿਹਦੇ ਆ ਮੁੰਡਿਆਂ ਦੇ?
ਤੇ ਪਾਪਾ ਜੀ ਦਾ ਸਾਰੀ ਜ਼ਿੰਮੇਵਾਰੀ ਹੈ ਜੀ। ਹੁਣ ਵਿਚਾਰੇ ਉਹ ਲਾਚਾਰ ਹੋ ਗਏ ਆ, ਕੀ ਕਰ ਸਕਦੇ ਆ।
ਕੀ ਅਪੀਲ ਕਰਦੇ ਹੋ ਜੀ ਪ੍ਰਸ਼ਾਸਨ?
ਅਸੀਂ ਤੇ ਇਹ ਅਪੀਲ ਕਰਦੇ ਹਾਂ ਜੀ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਦਾ ਆਟੋ ਲੱਭ ਕੇ ਦਿੱਤਾ ਜਾਵੇ, ਨਹੀਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਸ਼ਾਸਨ ਕੋਈ ਇਹਨਾਂ ਦੀ ਹੈਲਪ ਕਰੇ ਜਿਸ ਤਰ੍ਹਾਂ ਵੀ।
ਉੱਥੇ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਇਹਨਾਂ ਦੀ ਫੋਟੋ ਇਹਨਾਂ ਦੀ ਇਹਦੀ ਮਤਲਬ ਅਸੀਂ ਫੋਟੋਆਂ ਦਿੱਤੀਆਂ ਨਾ ਥਾਂ ਥਾਂ ਤੇ ਅਸੀਂ ਚੈੱਕ ਕੀਤਾ ਵਾ ਤੇ ਕੋਈ ਵੀ ਇਹਦੀ ਤਸਦੀਕ ਨਹੀਂ ਹੋ ਸਕੀ ਤੇ ਅਸੀਂ ਇਹਨਾਂ ਦੀ ਮਤਲਬ ਦੀ ਚੋਰ ਦੀ ਭਾਲ ਕਰ ਰਹੇ ਹਾਂ ਜਿਹਨੇ ਬੈਟਰੀ ਰਿਕਸ਼ਾ ਚੋਰੀ ਕੀਤਾ ਵਾ, ਤੇ ਜਲਦ ਤੋਂ ਜਲਦ ਇਹਨਾਂ ਦੀ ਜਿਹੜੀ ਆ ਮਤਲਬ ਈ ਰਿਕਸ਼ਾ ਵਾ ਇਹਨਾਂ ਨੂੰ ਦਿੱਤਾ ਜਾਊਗਾ ਲੱਭ ਕੇ ਤੇ ਚੋਰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।
ਖੈਰ, ਦੇਖਣਾ ਹੋਵੇਗਾ ਕਿ ਆਖਰ ਪੁਲਿਸ ਵੱਲੋਂ ਕਦੋਂ ਤੱਕ ਇਸ ਚੋਰ ਨੂੰ ਕਾਬੂ ਕਰਕੇ ਬਜ਼ੁਰਗ ਦਾ ਆਟੋ ਰਿਕਸ਼ਾ ਵਾਪਿਸ ਕਰਵਾਇਆ ਜਾਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।